ਕਹਿੰਦੇ ਨੇ ਬਜ਼ੁਰਗ ਉਹ ਬੋਹੜ ਦੀਆਂ ਛਾਵਾਂ ਹੁੰਦੇ ਨੇ, ਜਿਸ ਘਰ ਦੇ ਵਿੱਚ ਲੱਗੇ ਹੋਏ ਨੇ, ਸਿਰਫ ਲੱਗੇ ਹੀ ਹੋਏ ਨੇ, ਉਸ ਬੋਹੜ ਦੀਆਂ ਛਾਵਾਂ ਨਾਲ ਉਹ ਘਰ ਹਮੇਸ਼ਾ ਰੌਸ਼ਨ ਰਹਿੰਦੇ ਨੇ, ਉਹ ਘਰ ਹਮੇਸ਼ਾ ਹਰੇ ਭਰੇ ਰਹਿੰਦੇ ਨੇ। ਪਰ ਕਈ ਲੋਕਾਂ ਦੇ ਕਿਸਮਤ ਦੇ ਵਿੱਚ ਜਾਂ ਕਰਮਾਂ ਦੇ ਵਿੱਚ ਉਹ ਛਾਂ, ਉਹ ਨਿੱਘ ਵੀ ਨਹੀਂ ਹੁੰਦੀ ਤੇ ਉਹ ਬਜ਼ੁਰਗ ਬੋਹੜ ਦੀਆਂ ਛਾਵਾਂ ਕਿਧਰੇ ਇਕੱਠੇ ਹੋ ਕੇ ਇੱਕ ਅਜਿਹਾ ਮਾਹੌਲ ਪੈਦਾ ਕਰਦੀਆਂ ਨੇ, ਸ਼ਾਇਦ ਫਿਰ ਘਰ ਦੀ ਯਾਦ ਵੀ ਨਹੀਂ ਆਉਂਦੀ। ਵੈਸੇ ਤਾਂ ਇਹ ਕਹਿੰਦੇ ਨੇ ਕਿ ਗੁਰਦੁਆਰਾ ਕਮੇਟੀਆਂ ਦੇ ਕੰਮ ਸਿਰਫ ਗੁਰਦੁਆਰੇ ਦੇ ਪ੍ਰਬੰਧ ਚਲਾਉਣਾ ਹੁੰਦਾ। ਅੱਜ ਅਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਆਏ ਹਾਂ ਤਾਂ ਹਜ਼ੂਰ ਸਾਹਿਬ ਬੋਰਡ ਵੱਲੋਂ ਜੋ ਜੋ ਕੰਮ ਕਰਵਾਏ ਜਾ ਰਹੇ ਨੇ ਜਾਂ ਕੀਤੇ ਜਾ ਰਹੇ ਨੇ, ਉਹ ਸਰਕਾਰਾਂ ਦੇ ਕੰਮ ਨੇ ਜਿਹੜਾ ਇਹ ਕਮੇਟੀ ਕਰ ਰਹੀ ਹੈ, ਭਾਵੇਂ ਉਹ ਸਕੂਲ ਹੋਣ, ਭਾਵੇਂ ਉਹ ਹਸਪੀਟਲ ਹੋਣ, ਈਵਨ ਕਿ ਬਿਰਧ ਆਸ਼ਰਮ ਨੇ, ਉਹ ਵੀ ਚਲਾ ਰਹੇ ਨੇ। ਅੱਜ ਅਸੀਂ ਅਜਿਹੇ ਇੱਕ ਬਿਰਧ ਆਸ਼ਰਮ ਦੇ ਵਿੱਚ ਪਹੁੰਚੇ ਹਾਂ। ਆਮ ਤੌਰ ਤੇ ਵੈਸੇ ਤੁਸੀਂ ਦੇਖਿਆ ਹੋਣਾ ਕਿ ਬਿਰਧ ਆਸ਼ਰਮ ਦੇ ਵਿੱਚ ਜੋ ਤੁਸੀਂ ਜਾਂਦੇ ਹੋ, ਬੜੀ ਨਮੋਸ਼ੀ ਜਿਹੀ ਆਉਂਦੀ ਆ, ਅੰਦਰ ਵੜਦੇ ਸਾਰ ਤੁਹਾਨੂੰ ਇਦਾਂ ਦੀਆਂ ਫੀਲਿੰਗਸ ਆਉਂਦੀਆਂ ਕਿ ਹਾਏ, ਇਹ ਕਿਉਂ? ਪਰ ਇਹ ਇੱਕ ਅਜਿਹਾ ਬਿਰਧ ਆਸ਼ਰਮ ਸਾਨੂੰ ਨਜ਼ਰ ਆਇਆ, ਬਿਰਧ ਘਰ ਨਜ਼ਰ ਆਇਆ, ਜਿੱਥੇ ਇੱਕ ਪਰਿਵਾਰ ਵਰਗਾ ਮਾਹੌਲ ਲੱਗਿਆ। ਯਕੀਨਨ ਸ਼ਿਕਨ ਹੋਏਗਾ ਇਹਨਾਂ ਦੇ ਦਿਲ ਦੇ ਵਿੱਚ, ਇਹਨਾਂ ਦੇ ਮਨ ਦੇ ਵਿੱਚ ਥੋੜੀ ਰੰਜ ਵੀ ਹੋਏਗੀ, ਪਰ ਜਦੋਂ ਅੱਜ ਇਹ ਇੱਕ ਪਰਿਵਾਰ ਵਾਂਗੂ ਬੈਠਦੇ ਨੇ ਤਾਂ ਸ਼ਾਇਦ ਉਹ ਗੱਲਾਂ ਮਹਿਸੂਸ ਨਹੀਂ ਹੁੰਦੀਆਂ ਜੋ ਇਹਨਾਂ ਨਾਲ ਕੀਤੀਆਂ ਗਈਆਂ ਹੋਣ। ਡਾਕਟਰ ਸਾਹਿਬ ਦੇ ਯਤਨਾਂ ਦੇ ਸਦਕਾ ਇਹ ਬਹੁਤ ਵਧੀਆ ਤਰੀਕੇ ਨਾਲ ਬਿਰਧ ਆਸ਼ਰਮ ਚੱਲ ਰਿਹਾ। ਹੁਣੇ-ਹੁਣੇ ਇਹਨਾਂ ਬਜ਼ੁਰਗਾਂ ਦੇ ਲਈ ਇੱਕ ਛੋਟੀ ਜਿਹੀ ਮਿਨੀ ਲਾਇਬ੍ਰੇਰੀ ਦਾ ਵੀ ਪ੍ਰਬੰਧ ਕੀਤਾ ਗਿਆ, ਹੋਰ ਬਹੁਤ ਸਾਰੇ ਪ੍ਰਬੰਧ ਕੀਤੇ ਗਏ ਨੇ। ਕੁਝ ਮੇਰੇ ਨਾਲ ਬਜ਼ੁਰਗ ਹੈਗੇ ਵੀ ਨੇ ਜਿਨ੍ਹਾਂ ਨੇ ਮੈਨੂੰ ਵੀ ਗੱਲ ਟੀਵੀ ਤੇ ਕਦੇ ਦੇਖਿਆ ਹੋਇਆ ਔਰ ਕਹਿੰਦੇ ਨੇ ਕਿ ਅਸੀਂ ਬਹੁਤ ਵਾਰ ਤੁਹਾਨੂੰ ਟੀਵੀ ਤੇ ਦੇਖਿਆ। ਮਾਤਾ ਜੀ, ਕਿਵੇਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ, ਬਹੁਤ ਹੀ ਬੇਟੇ ਮਹਾਰਾਜ ਤੇ ਮੇਰੀ ਉਮਰ ਤੁਹਾਨੂੰ ਲਾ ਦੇ ਇੰਨੀ ਮਤਲਬ ਅੱਛੀ। ਤੁਸੀਂ ਹਰ ਦੇਖਦੇ ਕਰਦੇ ਹੋਲਾ ਮਹੱਲਾ ਗਏ ਤੁਸੀਂ ਲਾਸਟ ਈਅਰ, ਉੱਥੇ ਤੁਸੀਂ ਇੰਨਾ ਅੱਛਾ ਕੰਟਰੋਲ ਕੀਤਾ ਸੀ, ਦੋਨੋਂ ਹਸਬੈਂਡ ਦੇਖਦੇ ਰਹੇ ਜਦ ਤੱਕ ਉਹ ਚੱਲਦਾ ਰਿਹਾ ਹੈਗਾ ਬਸ।
ਇੱਥੇ ਮਾਤਾ ਜੀ, ਬਿਰਧ ਆਸ਼ਰਮ 'ਚ ਕਿਵੇਂ ਦਾ ਲੱਗਦਾ?
ਮੈਂ ਦੇਖੋ, ਮੈਂ 3 ਮਹੀਨੇ ਰਹਿ ਕੇ ਜਾਂਦੀ ਹਾਂ, ਫਿਰ ਅਸੀਂ ਦਸੰਬਰ ਚ ਆਉਣਾ ਦੋਨੋਂ ਹਸਬੈਂਡ ਵਾਈਫ ਨੇ। ਬੜਾ ਅੱਛਾ, ਆਪਣੇ ਇੰਚਾਰਜ ਸਾਹਿਬ ਬਹੁਤ ਅੱਛੇ, ਬਹੁਤ ਹੀ ਅੱਛੇ, ਜਿੰਨਾ ਘੱਟ ਕਹੋ ਓਨਾ ਹੀ ਥੋੜ੍ਹਾ ਹੈਗਾ, ਬੜੇ ਅੱਛੇ ਹੈਗੇ, ਕਹਿੰਦੀ ਨਹੀਂ ਗੱਲ। ਔਰ
ਕਈ ਲੋਕ ਮਜਬੂਰੀਆਂ ਚ ਆਉਂਦੇ ਨੇ, ਪਰ ਕਈ ਲੋਕ ਸ਼ੌਂਕ ਵਜੋਂ ਆਉਂਦੇ ਨੇ।
ਨਹੀਂ, ਸ਼ੌਂਕ ਨਹੀਂ ਹੈ ਤਾਂ ਬਾਬਾ ਜੀ ਬੁਲਾਉਂਦੇ ਤਾਂ ਅਸੀਂ ਆਨੇ, ਸ਼ੌਂਕ ਵਜੋਂ ਨਹੀਂ ਗਏ। ਬਾਬਾ ਜੀ ਤੇ ਬੁਲਾਉਂਦੇ ਸਾਨੂੰ। ਸਾਨੂੰ ਤੇ ਵੈਸੇ ਬਾਬਾ ਜੀ ਬਹੁਤ ਦੇਰ ਦੇ ਬੁਲਾ ਰਹੇ ਆ, ਪਰ ਹੁਣ ਰਹਿਣਾ ਨਸੀਬ ਇੱਥੇ ਹੀ ਹੋਇਆ। ਇੱਕ ਵਾਰ ਦੇਖੋ, ਮੈਂ ਗੁਰੂ ਜੀ ਦੇ ਅੱਗੇ ਅਰਦਾਸ ਕੀਤੀ ਸੀ, ਗੁਰੂ ਗੋਬਿੰਦ ਸਿੰਘ, ਇੱਕ ਮੈਨੂੰ ਕਮਰਾ ਦੇ ਦਿਓ ਇੱਥੇ। ਕਮਰਾ ਬਾਬਾ ਜੀ ਨੇ ਦੇ ਦਿੱਤਾ। ਹੁਣ ਮੈਨੂੰ 15 ਸਾਲ ਹੋ ਗਏ ਨੇ ਇੱਥੇ ਆਉਂਦੀ ਨੂੰ। ਹਿਸਾਬ ਨਾਲ ਹਰ ਸਰਦੀ ਅਸੀਂ ਆਉਂਦੇ ਹਾਂ, ਹਰ ਸਰਦੀ।
ਕਦੇ ਕੋਈ ਦਿੱਕਤ ਪਰੇਸ਼ਾਨੀ?
ਨਾ, ਕੋਈ ਪਰੇਸ਼ਾਨੀ ਨਹੀਂ, ਕੋਈ ਪਰੇਸ਼ਾਨੀ ਨਹੀਂ, ਕਿਸੇ ਕਿਸਮ ਦੀ ਪਰੇਸ਼ਾਨੀ। ਮੇਰੇ ਹਸਬੈਂਡ ਤਾਂ ਖੁਦ ਖਾਣਾ ਬਣਾ ਕੇ ਖਿਲਾਉਂਦੇ ਬਜ਼ੁਰਗਾਂ ਨੂੰ।
ਸੋ ਤੁਸੀਂ ਸੁਣਿਆ ਕਿ ਕਹਿੰਦੇ ਖੁਦ ਹੀ ਅਸੀਂ ਖਾਣਾ ਵੀ ਬਣਾ ਕੇ ਖਵਾਉਂਦੇ ਆ। ਤੁਸੀਂ ਦੱਸੋ ਮਾਤਾ ਜੀ।
ਠੀਕ ਹੈ, ਸਭ ਠੀਕ ਹੈ ਬੇਟੇ, ਸਭ ਠੀਕ ਹੈ ਪੁੱਤ।
ਵਧੀਆ, ਸਭ ਬਹੁਤ ਵਧੀਆ।
ਸਭ ਠੀਕ ਹੈ ਜੀ।
ਸਭ ਠੀਕ ਆ ਜੀ, ਚੜ੍ਹਦੀ ਕਲਾ ਜੀ।
ਠੀਕ ਹੈ।
ਬਿਲਕੁਲ ਠੀਕ ਹੈ।
ਨਾਲ ਦਸਮ ਪਾਤਸ਼ਾਹ ਦੇ ਦਵਾਰ ਤੇ ਬੈਠੇ ਹੋ ਤੁਸੀਂ।
ਬਿਲਕੁਲ, ਬਿਲਕੁਲ ਠੀਕ ਹੈ। ਹਾਂਜੀ, ਆਉਂਦੇ ਹਾਂ ਜੀ।
ਜੀ ਜੀ।
ਹਾਂ ਚੜ੍ਹਦੀ ਕਲਾ।
ਅੱਛਾ।
ਹਾਂਜੀ, ਮੈਂ ਸੇਵਾਦਾਰ ਸੀਗਾ।
ਤੁਸੀਂ ਕਿੱਥੋਂ, ਇੱਥੋਂ ਹੀ ਸੀਗੇ ਤੁਸੀਂ?
ਨਹੀਂ, ਮੈਂ ਲੁਧਿਆਣੇ ਦਾ ਜੀ, ਲੁਧਿਆਣਾ ਜ਼ਿਲ੍ਹੇ ਦਾ ਜੀ। ਹਾਂਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ?
ਮੈਨੂੰ ਇੱਥੇ 3 ਸਾਲ ਹੋ ਗਏ ਜੀ।
3 ਸਾਲ ਹੋ ਗਏ।
ਹਾਂਜੀ।
ਮੈਂ ਰਿਟਾਇਰ ਪ੍ਰਿੰਸੀਪਲ। ਇਹ ਗੁਲਾਬ ਦੇ ਫੁੱਲ ਜਿਹੜੇ ਆ ਜੀ ਇੱਥੇ, ਇਹ ਗੁਲਦਸਤੇ ਦੇ ਵਿੱਚ ਬਹੁਤ ਵਧੀਆ, ਕੋਈ ਪਰੇਸ਼ਾਨੀਆਂ ਨਹੀਂ, ਹਰ ਇੱਕ ਨੂੰ ਹੁੰਦੀਆਂ, ਉਹ ਤਾਂ ਘਰ ਵੀ ਬੈਠੇ ਸਾਨੂੰ ਹੁੰਦੀਆਂ। ਠੀਕ ਹੈ ਜੀ। ਮੇਰੀ ਕੋਠੀ ਆ ਲੁਧਿਆਣੇ ਮੇ, ਪਰ ਮੈਨੂੰ ਜੋ ਮਜ਼ਾ ਇੱਥੇ ਆ ਰਿਹਾ, ਮੈਂ ਪੂਰਾ ਜ਼ੋਰ ਲਾ ਲਿਆ, ਇਹਨਾਂ ਨੂੰ ਪੁੱਛ ਲਓ ਜੀ, ਬਹੁਤ ਅੱਛਾ ਹੈ। ਇਹ ਆਪਾਂ ਨਹੀਂ ਕਹਿ ਸਕਦੇ ਕਿ ਬਿਰਧ ਆਸ਼ਰਮ, ਇਹ ਤਾਂ ਇੱਕ ਸਵਰਗ ਆ, ਗੁਰੂ ਦਾ ਘਰ, ਸਾਰੀ ਗੁਰੂ ਦੀਆਂ ਕੁਰਬਾਨੀਆਂ।
ਨਾਲੇ ਬੈਠੇ ਵੀ ਗੁਰੂ ਦੇ ਦਰ ਦੇ ਨੇੜੇ।
ਦਰ ਤੇ ਜੀ, ਸਾਰੇ ਜਣੇ ਦਰਸ਼ਨ ਕਰਦੇ ਆ। ਦੇਖੋ, ਬਹੁਤ ਮੁਸ਼ਕਲ ਨਾਲ ਮਿਲਦਾ ਇੱਕ ਮੌਕਾ ਕਿਸੇ ਨੂੰ। ਆਪਾਂ ਕਿੰਨੀ ਦੂਰੋਂ ਆਉਂਦੇ ਆ ਟ੍ਰੇਨਾਂ ਦੇ ਵਿੱਚ, ਇੱਥੇ ਜਾ ਕੇ ਜੀ, ਠੀਕ ਹੈ ਨਾ ਜੀ?
ਠੀਕ ਹੈ। ਚਲੋ ਹੁਣ ਡਾਕਟਰ ਸਾਹਿਬ ਤੋਂ ਲੈ ਲੈਂਦੇ। ਡਾਕਟਰ ਸਾਹਿਬ, ਬਾਕੀ ਸਾਰਿਆਂ ਨੇ ਕਈਆਂ ਦੇ ਚਲੋ ਹੁੰਦੀਆਂ ਕੁਝ ਪ੍ਰੋਬਲਮਸ ਵੀ ਹੋਣੀਆਂ, ਤੁਹਾਨੂੰ ਲੱਗਦਾ ਹੈ ਕਿ ਇਹ ਪ੍ਰਾਇਓਰਟੀ ਤੁਹਾਡੀ ਵੀ ਹੋਣੀ ਚਾਹੀਦੀ ਹੈ ਕਿ ਇਸ ਜਿਹੜੇ ਵੀ ਬਜ਼ੁਰਗ ਆਉਂਦੇ ਨੇ ਉਹਨਾਂ ਦਾ ਦੇਖ ਰੇਖ, ਜੇ ਕੋਈ ਵੀ ਸਮੱਸਿਆ ਹੈਗੀ, ਉਹਨਾਂ ਦਾ ਧਿਆਨ ਰੱਖਿਆ ਜਾਵੇ?
ਹਾਂਜੀ, ਬਿਲਕੁਲ ਜੀ। ਇਹ ਜੋ ਬਿਰਧ ਆਸ਼ਰਮ ਹੈ, ਜਦੋਂ ਮੈਂ ਪਹਿਲੀ ਵਾਰੀ ਇੱਥੇ ਆਇਆ ਤਾਂ ਮੈਂ ਦੇਖਿਆ ਕਿ ਚਾਹੇ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਘਰ ਵਰਗਾ ਮਾਹੌਲ ਦਿੱਤਾ ਜਾਏ, ਜੋ ਪਿਆਰ ਉਹਨਾਂ ਨੂੰ ਆਪਣੇ ਘਰ 'ਚ ਮਿਲਦਾ ਉਸ ਤਰ੍ਹਾਂ ਦਾ ਹੀ ਵਾਤਾਵਰਨ ਅਸੀਂ ਇੱਥੇ ਨਿਰਮਾਣ ਕਰੀਏ, ਚੰਗੇ ਕਮਰੇ ਦਈਏ, ਬਾਥਰੂਮ ਚੰਗੇ ਉਹਨਾਂ ਨੂੰ ਉਪਲਬਧ ਕਰੀਏ। ਫਿਰ ਵੀ ਕਈ ਵਾਰੀ ਉਹਨਾਂ ਦੇ ਸਾਹਮਣੇ ਕਈ ਪ੍ਰੋਬਲਮਸ ਹੁੰਦੀਆਂ ਨੇ ਤੇ ਅਸੀਂ ਉਹ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਤੇ ਇਸੇ ਮਕਸਦ ਲਈ ਅਸੀਂ ਇੱਕ ਛੋਟੀ ਜਿਹੀ ਲਾਇਬ੍ਰੇਰੀ ਵੀ ਇੱਥੇ ਤਿਆਰ ਕੀਤੀ ਔਰ ਉਹਨਾਂ ਵਾਸਤੇ ਟੀਵੀ, ਲਾਇਬ੍ਰੇਰੀ, ਵਾਈਫਾਈ, ਇਸ ਤਰ੍ਹਾਂ ਦੀਆਂ ਫੈਸਿਲਿਟੀਆਂ ਉਹਨਾਂ ਨੂੰ ਦਿੱਤੀਆਂ ਤਾਂ ਕਿ ਉਹ ਆਪਣਾ ਕੁਛ ਨਾ ਕੁਛ ਰੁਝੇਵੇਂ ਕਰਦੇ ਰਹਿਣ, ਲਾਇਬ੍ਰੇਰੀ ਦੇ ਵਿੱਚ ਕਿਤਾਬਾਂ ਵੀ ਪੜ੍ਹ ਸਕਣ, ਸਿੱਖ ਸਾਹਿਤ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੇ। ਔਰ ਇਸ ਤੋਂ ਇਲਾਵਾ ਅਸੀਂ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਕਮਰੇ ਦੇ ਨਾਲ ਉਹ ਜੋ ਬਾਥਰੂਮ ਹੈ ਉਹ ਅਟੈਚ ਕੀਤਾ ਜਾਏ। ਉਹਦੇ 'ਚ ਕਈ ਤਕਨੀਕੀ ਪ੍ਰੋਬਲਮਸ ਆ ਰਹੀਆਂ ਨੇ, ਉਹ ਵੀ ਅਸੀਂ ਦੂਰ ਕਰਕੇ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕਿ ਸਾਰੇ ਜੋ ਕਮਰੇ ਨੇ ਉਹਨਾਂ ਨਾਲ ਅਟੈਚ ਬਾਥਰੂਮ ਹੋਣ। ਕੁਝ ਕਮਰਿਆਂ ਦੇ ਵਿੱਚ ਅਟੈਚ ਨੇ, ਕੁਝ ਵਿੱਚ ਨਹੀਂ ਹੈ। ਹੁਣ ਜੋ ਇੱਕ ਜੋ ਬਜ਼ੁਰਗ ਉਹਨਾਂ ਨੇ ਕੁਝ ਪੁਆਇੰਟ ਆਊਟ ਕੀਤਾ ਹੈ ਮੈਨੇਜਮੈਂਟ ਬਾਰੇ, ਉਸ ਬਾਰੇ ਵੀ ਅਸੀਂ ਧਿਆਨ ਦੇ ਕੇ ਜਲਦੀ ਤੋਂ ਜਲਦੀ ਦੂਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਬਹੁਤ ਵਧੀਆ ਜੀ। ਔਰ ਈਵਨ ਸਾਡੇ ਨਾਲ ਜਿਹੜੀ ਸੰਗਤ ਆਈ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਦਮਪੁਰ ਤੋਂ ਫਲਾਈਟ ਆਈ ਔਰ ਜਿਹੜਾ ਗਾਜ਼ੀਆਬਾਦ ਏਅਰਪੋਰਟ ਹੈ ਉੱਥੋਂ ਵੀ ਆਏ, ਸਰਦਾਰ ਸਾਹਿਬ ਵੀ ਦਿੱਲੀ ਤੋਂ ਸਪੈਸ਼ਲ ਆਏ ਨੇ ਔਰ ਇਹਨਾਂ ਨੇ ਵੀ ਭਾਵੁਕ ਹੁੰਦਿਆਂ ਜਦੋਂ ਇੱਥੇ ਆਏ ਤੇ ਕਹਿੰਦੇ ਨੇ ਕਿ ਅੱਜ ਕੱਲ੍ਹ ਦੀ ਪੀੜ੍ਹੀ ਹੈ ਜਿਹੜੀ, ਉਹ ਉਹਨਾਂ ਦੇ ਲਈ ਗਿਲਾ ਜ਼ਰੂਰ ਹੈਗਾ ਕਿ ਉਹ ਸਰਮਾਇਆ ਅਜਿਹਾ ਨਹੀਂ ਸਾਂਭ ਸਕੇ। ਚਲੋ ਕੋਈ ਆਪਣੀ ਖੁਸ਼ੀ ਦੇ ਲਈ ਵੀ ਆਂਦਾ। ਸਰਦਾਰ ਸਾਹਿਬ, ਕੀ ਕਹਿਣਾ ਚਾਹੋ?
मधुबन खुशबू देता है, सागर सावन देता है, जीना उसका जीना है जो औरों के संग जीता है। ਮੈਨੂੰ ਅੱਜ ਇੱਥੇ ਆ ਕੇ ਇਹ ਬੜਾ ਦਿਲ ਬੜਾ ਦੁਖੀ ਹੋਇਆ ਮੇਰਾ ਕਿ ਸਾਡੇ ਟਾਈਮ ਨਾ ਟੀਵੀ ਸੀ, ਨਾ ਫਰਿੱਜ ਸੀ, ਨਾ ਮੈਟਰੋ ਸੀ, ਨਾ ਪੈਸੇ ਸੀ। ਔਰ ਸਾਡੇ ਕੋਲ ਸਭ ਕੁਝ ਹੈਗਾ ਤੇ ਸਾਡੇ ਮਾਂ-ਬਾਪ ਇੱਥੇ ਕਿਸ ਤਰ੍ਹਾਂ ਬੈਠੇ ਨੇ, ਤੇ ਮੇਰੇ ਕੋਲ ਤਾਂ ਬਰਦਾਸ਼ਤ ਨਹੀਂ ਹੋ ਰਿਹਾ। ਜਿਨ੍ਹਾਂ ਬੰਦਿਆਂ ਨੇ ਮਾਂ-ਬਾਪ ਦੀ ਸੇਵਾ ਨਹੀਂ ਕੀਤੀ ਨਾ, ਉਹਨਾਂ ਨੇ ਕੁਛ ਨਹੀਂ ਕੀਤਾ। ਗੁਰਦੁਆਰੇ, ਮੰਦਰਾਂ 'ਚ ਘੰਟੀਆਂ ਵਜਾਉਣ ਦਾ ਕੋਈ ਫਾਇਦਾ ਨਹੀਂ ਜੇ ਆਪਾਂ ਆਪਣੇ ਵੱਡਿਆਂ ਨੂੰ ਸੰਭਾਲ ਕੇ ਨਹੀਂ ਰੱਖਿਆ। ਤੇ ਮੈਂ ਆਪਣੇ ਪਰਿਵਾਰ ਵੱਲੋਂ ਜੋ ਵੀ ਸੇਵਾ ਇਸ ਆਸ਼ਰਮ ਦੀ ਹੋਏਗੀ, ਅੱਜ ਤੋਂ ਬਾਅਦ ਜ਼ਿੰਮੇਵਾਰੀ ਮੇਰਾ ਪਰਿਵਾਰ ਲੈ ਰਿਹਾ ਹੈ। ਤੇ ਮੇਰੇ ਪਰਿਵਾਰ ਦੀ ਇੱਛਾ ਹੈਗੀ ਹੈ ਕਿ ਕਿਸੇ ਬਜ਼ੁਰਗ ਨੂੰ ਕਮੀ ਨਾ ਆਵੇ। ਜਿਸ ਤਰ੍ਹਾਂ ਅਸੀਂ ਆਪਣੀ ਮਾਂ ਦੀ ਸੇਵਾ ਕਰ ਰਹੇ ਹਾਂ, ਉਸ ਤਰ੍ਹਾਂ ਮੇਰਾ ਪਰਿਵਾਰ ਇਹਨਾਂ ਦੀ ਸੇਵਾ ਕਰੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ, ਤੁਸੀਂ ਸੁਣਿਆ ਬਜ਼ੁਰਗਾਂ ਦੀਆਂ ਭਾਵਨਾਵਾਂ ਵੀ, ਖਾਸ ਤੌਰ ਤੇ ਇਹਨਾਂ ਦੀ ਜਿਹੜੀ ਭਾਵਨਾਵਾਂ ਆਪਾਂ ਪੂਰੀ ਦੁਨੀਆ ਦੇ ਸਾਹਮਣੇ ਵੀ ਰੱਖਾਂਗੇ, ਕਿਉਂਕਿ ਇਹ ਉਹ ਬਜ਼ੁਰਗ ਨੇ, ਜਿਵੇਂ ਮੈਂ ਪਹਿਲਾਂ ਕਹਿੰਦਾ ਕਿ ਜਦੋਂ ਇੱਕ ਬੱਚੇ ਨੂੰ ਸੂਈ ਵੀ ਚੁਭਦੀ ਹੈ ਨਾ, ਤੇ ਉਹਦਾ ਦਰਦ ਉਸ ਬੱਚੇ ਨੂੰ ਘੱਟ, ਉਹਦੀ ਮਾਂ ਨੂੰ ਵੱਧ ਹੁੰਦਾ। ਤੇ ਜਦੋਂ ਤੁਹਾਡੇ ਮਾਪੇ ਨੂੰ ਸਭ ਤੋਂ ਵੱਧ ਜ਼ਰੂਰਤ ਹੋਵੇ ਤੇ ਤੁਸੀਂ ਕਹੋ ਕਿ ਤੁਸੀਂ ਹੁਣ ਸਾਈਡ ਤੇ ਹੋ ਜਾਓ, ਉਸ ਤੋਂ ਵੱਡਾ ਪਾਪ ਕੋਈ ਨਹੀਂ ਹੋ ਸਕਦਾ।